ਸਮਾਨ ਲਿਆ, ਪਿੱਛੇ ਹੀ ਪਿਆ, ਪਤਾ ਨਹੀਂ ਹਲੇ।
ਇੱਧਰ ਮੈਂ ਖੜਾ, ਸਾਹਮਣੇ ਗੱਡੀ ਖੜੀ ਆ ਢਾਬੇ ਤੇ।
ਇਹ ਇੱਥੇ ਹੋਇਆ ਜੀ, ਟਰੱਕ ਵਾਲਾ ਇਹਨੂੰ ਗੱਡੀ ਨੂੰ ਮਾਰ ਕੇ ਭੱਜ ਗਿਆ ਜੀ। ਤੇ ਮੈਂ ਉਹਦਾ ਰਿਸ਼ਤੇਦਾਰੀ 'ਚ ਜੀਜਾ ਲੱਗਦਾ, ਮੇਰਾ ਸਾਲਾ ਸੀ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਂ ਜੀ ਰਣਜੀਤ ਸਿੰਘ ਧੀਰਾ।
ਕਿੱਥੋਂ ਦੇ ਕਿੱਥੇ ਜਾ ਰਹੇ ਸੀ?
ਇਹ ਜੀ ਆਪਣਾ ਜਲੰਧਰ ਜਾ ਰਿਹਾ ਸੀ ਵਾਪਸ ਦਿੱਲੀ ਤੋਂ। ਪਰਿਵਾਰ ਦੇ ਵਿੱਚ ਜੀ ਉਹਦਾ ਇੱਕ ਬੇਟਾ ਆ, ਵਾਈਫ ਆ, ਮੰਮੀ ਪਾਪਾ ਆ ਦੋਨੇ। ਨਹੀਂ, ਬਾਹਰ ਨਹੀਂ ਜੀ, ਇੱਥੇ ਕੰਮ ਗੱਡੀ ਚਲਾਉਂਦਾ ਸੀ, ਟੈਕਸੀ ਚੱਲ ਕੇ ਆਪਣਾ ਢਿੱਡ ਪਾਲਦਾ ਸੀ।
ਇਹ ਤੜਕੇ ਜੀ 5:30 6 ਵਜੇ ਦੇ ਕਰੀਬ ਹੋਇਆ ਤੜਕੇ, ਤੇ ਇਹ ਕਿਸੇ ਗੱਡੀ ਦੇ ਵਿੱਚ ਵੱਜੀ ਜੀ ਗੱਡੀ, ਤੇ ਇਹਦੇ ਵਿੱਚ ਜਿਹੜਾ ਰਣਧੀਰ ਸਿੰਘ ਸੀ ਗਰਾਇਆ ਤੋਂ, ਉਹਨੂੰ ਅਸੀਂ ਹਸਪੀਟਲ ਪਹੁੰਚਾਇਆ ਮੌਕੇ ਤੇ ਆ ਕੇ, ਤੇ ਉਹਦੀ ਉਦੋਂ ਬਾਅਦ ਚ ਫਿਰ ਜੀ ਡੈਥ ਹੋ ਗਈ।
ਹੁਣ ਕੀ ਕਾਰਵਾਈ, ਕੋਈ ਪਤਾ ਚੱਲਿਆ ਜੀ ਕੀ ਅੱਗੇ ਜਾਂਚ ਚੱਲਦੀ ਹੈ, ਕੀ ਹੋਇਆ?
ਹੁਣ ਆ ਰਹੇ ਨੇ ਜੀ ਤਫਤੀਸ਼ੀ ਅਫਸਰ ਆ ਰਹੇ ਨੇ, ਅੱਗੇ ਜਾਂਚ ਕਰ ਰਹੇ ਆ, ਜਾਂਚ ਜਾਰੀ ਆ।
ਗੱਡੀ ਦੀ ਕੱਢ ਲਈ ਚੈੱਕ ਕਰ। ਜੇ ਕੋਈ ਟਰੱਕ 'ਚ ਵੱਜੀ ਆ, ਟਰੱਕ ਦਾ ਉਹ ਗਾਡਰ ਟੁੱਟਾ ਪਿਆ ਪਿੱਛੋਂ, ਟਰੱਕ ਵਾਲਾ ਦਾ ਭੱਜ
ਟਰੱਕ।
ਪਿੱਛੋਂ ਭਰ ਕੇ ਲਿਆ।
ਖੁੱਲੇ ਤਾਂ ਹੈਗੇ ਸਾਰੇ।